ਆਹ ਦੇਖੋ, ਛੋਟਾ ਚਿੜੀ ਦਾ ਬੱਚਾ ਜਿਹੜਾ ਵਿਚਾਰਾ ਆਲ੍ਹਣੇ ਦੇ ਵਿੱਚੋਂ ਡਿੱਗ ਪਿਆ ਸੀਗਾ। ਇਹਨੂੰ ਹੁਣ ਆਪਾਂ ਇਹ ਮਿਲਾਵਾਂਗੇ ਇਹਦੇ ਮਾਂ ਪਿਓ ਦੇ ਨਾਲ। ਦੁਆ ਕਰੋ ਸਾਰੇ ਕਿ ਵਿਚਾਰਾ ਠੀਕ ਠਾਕ ਤੰਦਰੁਸਤ ਰਹੇ। ਬੜੇ ਕੁਦਰਤੀ ਢੰਗ ਨਾਲ ਆਲ੍ਹਣਾ ਬਣਾ ਕੇ ਛੋਟਾ ਜਿਹਾ ਵਿੱਚ ਦੀ ਮੂੰਹ ਰੱਖਿਆ ਹੋਇਆ ਹੈ। ਆਹ ਦੇਖੋ, ਇੱਥੋਂ ਦੀ ਛੋਟਾ ਜਿਹਾ ਸਪੇਸ ਦੇ ਕੇ ਤੂਤ ਦੇ ਵਿੱਚ ਜਿਹੜਾ ਆਲ੍ਹਣਾ ਬਣਾ ਕੇ ਬੱਚੇ ਨੇ ਜਿਹੜੇ ਉਹ ਜਾਨਵਰ ਆਪਦੇ ਪਾਲ ਰਹੇ ਨੇ। ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੀਂ। ਜਿਹੜਾ ਮੌਸਮ ਹੈ, ਮੌਸਮ ਨੂੰ ਵੀ ਸੁਖਾਵਾਂ ਬਣਾ। ਬਹੁਤ ਜ਼ਿਆਦਾ ਇਹਨਾਂ ਜਾਨਵਰਾਂ ਦਾ ਵੀ, ਜਿੱਥੇ ਇਨਸਾਨਾਂ ਦਾ ਨੁਕਸਾਨ ਹੋ ਰਿਹਾ, ਪਸ਼ੂ ਪੰਛੀਆਂ ਦਾ, ਜਾਨਵਰਾਂ ਦਾ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਨੁਕਸਾਨ ਹੋ ਰਿਹਾ। ਬੱਚੇ ਨੇ ਜਿਹੜੇ ਇਹਨਾਂ ਦੇ ਹਵਾ ਹਨੇਰੀ ਮੀਂਹ ਦੇ ਨਾਲ ਮਰ ਰਹੇ ਨੇ। ਇਹ ਬੱਚਿਆਂ ਦੀ ਮਾਂ ਜੀ ਆਪਦੇ ਬੱਚੇ ਸੰਭਾਲ ਲਏ ਨੇ। ਦੇਖੋ ਜੀ ਕੁਦਰਤ ਦਾ ਕਰਿਸ਼ਮਾ, ਆਹ ਜਿਹੜਾ ਦਰਖਤ ਆਪਾਂ ਸਜਾਵਟੀ ਬੂਟਾ ਘਰ ਦੇ ਬਾਹਰ ਲਾਇਆ ਹੋਇਆ, ਤੁਹਾਨੂੰ ਦਿਖਾਉਂਦੇ ਆ। ਇਹਦੇ ਵਿੱਚ ਵੀ ਕੁਦਰਤ ਦੀ ਕਲਾਕਾਰੀ ਕੀਤੀ ਹੋਈ ਆ। ਦੇਖੋ ਚਿੜੀਆਂ ਦਾ ਆਲ੍ਹਣਾ ਇਹਦੇ ਵਿੱਚ ਵੀ ਬਣਾਇਆ ਹੋਇਆ, ਕਿਸ ਤਰ੍ਹਾਂ ਪੱਤਿਆਂ ਦੀ ਆੜ ਲੈ ਕੇ ਇਹਦੇ ਵਿੱਚ ਵੀ ਛੋਟੇ ਛੋਟੇ ਚਿੜੀਆਂ ਦੇ ਬੱਚੇ ਕੱਢੇ ਹੋਏ ਨੇ। ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਪਰਮਾਤਮਾ ਜਿਹੜਾ ਮੌਸਮ ਹੈ ਇਹਨੂੰ ਬਦਲ ਥੋੜ੍ਹਾ, ਕਿਉਂਕਿ ਜਨ ਜੀਵਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਈ ਜਾਂਦਾ ਹੈ। ਇਹ ਜਿਹੜੇ ਬੱਚੇ ਆ ਵਿਚਾਰੇ, ਇਹਨਾਂ ਨੂੰ ਥੋੜ੍ਹੇ ਟਾਈਮ ਬਾਅਦ ਅਸੀਂ ਚੈੱਕ ਵੀ ਕਰਦੇ ਹਾਂ ਕਿ ਵਿਚਾਰੇ ਕਿਤੇ ਹੋਰ ਨਾ ਡਿੱਗ ਜਾਣ। ਇੱਕ ਦਿਨ ਇਹ ਵੀ ਡਿੱਗ ਗਏ ਸੀ, ਹਵਾ ਜਦੋਂ ਹਨੇਰੀ ਤੇਜ਼ ਚੱਲਦੀ ਆ ਤਾਂ ਹੇਠਾਂ ਆ ਗਏ ਸੀ। ਦੁਬਾਰਾ ਫੇਰ ਇਹਨਾਂ ਨੂੰ ਚੱਕ ਕੇ ਵਿੱਚ ਰੱਖਿਆ ਤੇ ਬਾਬੇ ਦੀ ਕਿਰਪਾ ਨਾਲ ਪੂਰੇ ਤੰਦਰੁਸਤ ਨੇ। ਸ਼ਾਮ ਨੂੰ ਆਉਂਦੇ ਹੁੰਦੇ ਆ ਬਾਹਰ ਇਹ।